ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਅਨਾਰ ਦੀ ਕਟਿੰਗ ਬਾਰੇ। ਜਿਹੜੀ ਇਹਦੀ ਮੇਨ ਕਟਿੰਗ ਹੈ ਅਨਾਰ ਦੀ, ਉਹ ਫਰਵਰੀ ਮਾਰਚ ਜਿਹੜਾ ਅੱਗੇ ਆਉਣ ਵਾਲਾ ਮਹੀਨਾ ਉਹਦੇ 'ਚ ਹੋਊਗੀ। ਇਹਨੂੰ ਥੱਲਿਓਂ ਆਪਾਂ ਚ ਉੱਚਾ ਚੱਕਣਾ ਹੈਗਾ, ਜਿੰਨਾ ਵੀ ਨੇੜਿਓਂ ਦਿਖਾ ਦੀ, ਘੱਟੋ ਘੱਟ ਨਾ ਵਾਲਾ, ਜਿਵੇਂ ਆਹ ਪੇੜ ਦੇ ਹਿਸਾਬ ਨਾਲ ਇਹ ਡੇਢ ਫੁੱਟ ਆਪਾਂ ਉੱਚਾ ਚੱਕਣਾ, ਜਿੰਨੀਆਂ ਥੱਲੜੀਆਂ ਡਾਹਣੀਆਂ ਇਹ ਲਾਹੁਣੀਆਂ। ਇੱਕ ਜਿਹੜੀ ਇਹਦੇ ਤੇ ਹਰੇ ਰੰਗ ਵਾਲੀ ਡਾਹਣੀ ਹੁੰਦੀ ਹੈ, ਆਹ ਵਾਲੀ ਹੈ, ਆਹ ਜਿਵੇਂ ਤੁਸੀਂ ਦੇਖ ਰਹੇ ਹੋ ਇਹਦਾ ਰੰਗ ਹੋਰ ਹੈਗਾ, ਆਹ ਹਰੇ ਰੰਗ ਦੀ ਹੈ, ਇਹ ਵਾਟਰ ਸ਼ੂਟ ਹੈ, ਇਹ ਕੱਢਣੀ ਹੈ। ਇਹ ਇਹ ਸਾਰੀਆਂ ਆਪਾਂ ਨੂੰ ਇਹ ਜਮਾ ਜੜ੍ਹ ਚੋਂ ਕੱਟਣੀਆਂ ਹੈਗੀਆਂ ਇੱਥੋਂ। ਇਹਦਾ ਕੰਡਾ ਵੱਡਾ ਹੁੰਦਾ ਹੈਗਾ ਵਾਟਰ ਸ਼ੂਟ ਦਾ। ਇਹ ਹੈ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਆਹ ਇਹ ਸਾਰੇ ਟੂਸੇ ਅੱਗੋਂ ਆਪਾਂ ਨੂੰ ਕੱਟਣੇ ਪੈਣਗੇ। ਜੇ ਆਪਾਂ ਟੂਸੇ ਨਾ ਕੱਟੇ, ਇੱਕ ਤਾਂ ਮਗਰ ਫਲ ਘੱਟ ਆਊਗਾ, ਉਦੋਂ ਬਾਅਦ ਜਦੋਂ ਫਲ ਆਊਗਾ ਤਾਂ ਫਲ ਦਾ ਨਾ ਸਾਈਜ਼ ਨਹੀਂ ਵੱਡਾ ਹੁੰਦਾ, ਇਹ ਆਪਦਾ ਅੱਗੇ ਵਧਣ 'ਤੇ ਜ਼ੋਰ ਲਾ ਦਿੰਦਾ ਗਾ, ਪਿੱਛੇ ਫਲ ਨੂੰ ਉਨੀ ਖੁਰਾਕ ਨਹੀਂ ਮਿਲਦੀ। ਬਾਕੀ ਜਿੰਨੀਆਂ ਸੁੱਕੀਆਂ ਡਾਹਣੀਆਂ ਉਹ ਕੱਢਣੀਆਂ ਜ਼ਰੂਰੀ ਹੈ, ਅਤੇ ਜਿਹੜੀ ਕੋਈ ਡਾਹਣੀ ਆਪਸ ਵਿੱਚ ਦੀ ਕ੍ਰੋਸ ਮਾਰਦੀ ਆ ਉਹ ਕੱਢਣੀ ਜ਼ਰੂਰੀ ਹੈ। ਜਿਹੜਾ ਤੇ ਪੌਦੇ ਤੋਂ ਆਪਾਂ ਫਲ ਲੈ ਰਹੇ ਹਾਂ ਉਹਦਾ ਸਮਾਂ ਤਾਂ ਹੈਗਾ ਗਾ ਜਿਹੜਾ ਹਾਰਡ ਪ੍ਰੂਨਿੰਗ ਕਰਨ ਦਾ ਫਰਵਰੀ ਮਾਰਚ ਹੈਗਾ, ਅਤੇ ਜਿਹੜਾ ਛੋਟਾ ਪੌਦਾ ਹੈਗਾ ਉਹ ਜਦੋਂ ਤੁਹਾਨੂੰ ਲੱਗਣ ਲੱਗ ਗਿਆ ਵੀ ਵਾਟਰ ਸ਼ੂਟ ਉਹਦੇ 'ਚ ਪੈ ਗਈ ਜਾਂ ਉਹਦਾ ਫੁਲਾ ਹੋ ਗਿਆ, ਉਹ ਤੁਸੀਂ ਕਿਸੇ ਵੀ ਟਾਈਮ ਉਹਦੀ ਪ੍ਰੂਨਿੰਗ ਕਰ ਸਕਦੇ ਹੋ, ਕੋਈ ਉਹਦਾ ਟਾਈਮ ਪੀਰੀਅਡ ਜ਼ਰੂਰੀ।